ਸਰ, ਅੱਜ ਪਿੰਡ ਨਿੱਝਰਾਂ ਵਿਖੇ ਜਿਹੜੇ ਮੈਟਰ ਦੇ ਵਿੱਚ ਤੁਸੀਂ ਆਏ ਹੋ, ਜਿਹੜਾ ਕਤਲ ਦਾ ਮੈਟਰ ਆ, ਤੇ ਇਹ ਸਾਰਾ ਕੀ ਮੈਟਰ ਹੈ ਜੀ, ਕੀ ਮਾਮਲਾ ਸਾਰਾ?
ਜੀ, ਇਹ ਮਾਮਲਾ ਹੈਗਾ ਜੀ, ਇਹਨਾਂ ਨੇ ਕੋਈ ਨਸ਼ਾ ਕੀਤਾ ਇੱਧਰ ਨਾਲਾਂ ਵਾਲੇ ਪਾਸੇ ਜਾ ਕੇ, ਉੱਥੇ ਇਹਦੀ ਮੁੰਡੇ ਦੀ ਹਾਲਤ ਖਰਾਬ ਹੋ ਗਈ ਤੇ ਇਹ ਕੰਮ ਡੈਥ ਹੋ ਗਈ ਇਹਦੀ। ਇਹਨੂੰ ਬਾਅਦ ਵਿੱਚ ਇਹ ਮੋਟਰਸਾਈਕਲ ਤੇ ਲਿਜਾ ਕੇ ਤੇ ਉੱਥੇ ਸਿੰਘਾਂ ਨੂੰ ਭੱਠਾ ਆਇਆ ਇੱਕ ਸਿੰਘਾਂ ਤੋਂ ਚਿੱਟੀ ਰੋਡ ਤੇ ਤੇ ਭੱਠੇ ਤੇ ਦਿੱਤਾ ਇਹ।
ਇਹ ਕੀ ਲੱਗਦਾ ਸਰ, ਕੀ ਮਾਮਲਾ ਜੀ ਇਹ?
ਮਾਮਲਾ ਨਸ਼ੇ ਦਾ ਹੀ, ਇਹਨਾਂ ਕੋਈ ਨਸ਼ਾ ਨੁਸ਼ਾ ਕੀਤਾ ਹੈ ਕੋਈ। ਬਾਕੀ ਤਫਤੀਸ਼ ਦਾ ਵਿਸ਼ਾ ਆ, ਬਾਕੀ ਗਾਂਹ ਹਾਲੇ ਚੱਲਦੀ ਕੋਈ।
ਇਹ ਕਿੰਨੇ ਸਾਥੀ ਸੀਗੇ ਜੀ?
ਇਹ ਤਿੰਨ ਜਣੇ ਸੀ, ਚੌਥਾ ਮੈਂ
ਕੋਈ ਇਹਨਾਂ ਦੇ ਕੋਈ ਇਹਨਾਂ ਦੇ ਵਿੱਚੋਂ ਕੋਈ ਗ੍ਰਿਫਤਾਰ ਵੀ ਕੀਤਾ ਜੀ?
ਹਾਂਜੀ, ਦੋ ਜਣੇ ਗ੍ਰਿਫਤਾਰ।
ਅਹ ਕੋਈ ਮੁਕੱਦਮਾ ਵੀ ਦਰਜ ਕੀਤਾ ਜੀ?
ਹਾਂਜੀ, ਮੁਕੱਦਮਾ ਦਰਜ ਕੀਤਾ ਜੀ।
ਵਿੱਚ ਕਿਹੜੀਆਂ ਧਾਰਾਵਾਂ ਲੱਗੀਆਂ?
ਇਹ ਆਈਓ ਨੂੰ ਪਤਾ ਜੇ, ਮੈਨੂੰ ਨਹੀਂ ਪਤਾ। ਵੈਸੇ ਨਵੀਂ ਧਾਰਾ ਤੇ ਬੀਐਨਐਸ ਨਹੀਂ ਮੈਨੂੰ ਯਾਦ, ਉੱਦਾਂ ਤਿੰਨ ਸੌ ਚਾਰ ਸੀ।
ਅੱਛਾ ਜੀ। ਹੋਰ ਬਾਕੀ ਜਿਹੜੀ ਤਫਤੀਸ਼ ਆ ਉਹ ਜਾਰੀ ਹੈ ਜੀ?
ਹਾਂਜੀ, ਐਸਐਚਓ ਸਾਹਿਬ ਕਰ।